ਅੱਜ ਕੁੜਮਣੀ ਤੈਨੂੰ ਸਿਖਾਉ ਬਿੱਲ ਪਾਸ ਕਰਨਾ, ਬਿੱਲ ਕਿਵੇਂ ਪਾਸ ਹੁੰਦੇ ਹੁੰਦੇ ਨੇ।
ਅੱਛਾ।
ਹਾਂ, ਪਹਿਲਾਂ ਤਾਂ ਤੂੰ ਦੱਸ, ਜੇ ਤੂੰ ਬਿੱਲ ਪਾਸ ਕਰਾਉਣਾ ਹੋਵੇ ਕਿਵੇਂ ਕਰਾਏਂਗੀ, ਦੱਸ, ਜਿੰਨੀ ਨੌਲੇਜ ਆ ਤੈਨੂੰ।
ਪਹਿਲਾਂ ਤਾਂ ਸਾਰੇ ਗਲੀ ਮਹੱਲੇ ਦੇ ਬਿਜਲੀ ਦੇ ਬਿੱਲ ਇਕੱਠੇ ਕਰੂੰਗੀ।
ਹੈਂ?
ਹਾਂ, ਸਾਰੇ ਬਿੱਲ ਇਕੱਠੇ ਕਰਕੇ ਉਹ ਜਿਹੜਾ ਚਵਾਰੇ ਤੇ ਚੜ ਕੇ ਬੈਠਾ ਹੁੰਦਾ ਉਹਨੂੰ ਦੇਵਾਂਗੀ ਵਿਆਹ ਲੈ ਭਾਈ, ਨਗਦੋ ਨਗਦ ਦੇ ਦੇ, ਜਿੰਨੀਆਂ ਯੂਨਿਟਾਂ ਚੱਲੀਆਂ, ਜਿੰਨਾ ਜੋ ਹਿਸਾਬ ਕਿਤਾਬ ਉਹ ਨਗਦੋ ਨਗਦ ਕਰ।
ਗੜਤੀ ਭੈਣ ਪੂਰੇ।
ਓਏ ਮੇਰੇ ਸਾਲ ਦੀ ਕਾਹਨੂੰ ਇਹ ਮੰਤਰੀ ਵਾਲੀ ਹੈ?
ਕੀ ਗੱਲ?
ਇਹ ਨਹੀਂ ਹੈਗੀ, ਲੈ ਕਿਸੇ ਦਾ ਗੋਹੇ ਵਾਲੀ ਐ। ਬਿੱਲ ਗੋਹਾ ਚੱਕ ਮੈਂ ਕਮਾਏ।
ਬਿਜਲੀ ਦੇ ਬਿੱਲ ਕਿਹੜੇ ਭੈਣ ਚੋਦ ਨੇ ਕਹਿੰਦਾ ਤੈਨੂੰ?
ਤੇ ਹੋਰ ਬਿੱਲ ਕਿਹੜੇ ਹੁੰਦੇ ਆ?
ਤੈਨੂੰ ਬਿੱਲ ਨਹੀਂ ਪਾਸ ਕਰਾਉਣੇ ਆਉਂਦੇ।
ਬਿੱਲ ਪਾਸ ਕਰਾਉਣਾ, ਬਜਟ ਪਾਸ ਕਰਾਉਣਾ, ਇਹ ਸੰਸਦ ਚ ਹੁੰਦੇ ਨੇ।
ਹਾਂ।
ਸੁਨਾਮ ਨਹੀਂ ਹੁੰਦੇ ਇਹ ਬਿਜਲੀ ਬੋਰਡ ਚ।
ਉਹਦੇ ਬਹੁਤ ਕੁਝ ਕਰਨਾ ਪੈਂਦਾ, ਸਾਹਮਣੇ ਵਿਰੋਧੀ ਧਿਰ ਬੈਂਦੇ ਨੇ ਇੱਥੇ।
ਹਾਂ, ਪਹਿਲਾਂ ਦੋ ਵਿਰੋਧੀ ਤੇ ਇੱਕ ਸਾਹਮਣੇ ਹੁੰਦੇ, ਇੱਕ ਹੋਰਾ ਹੁੰਦੀ ਹੈ। ਪਹਿਲਾਂ ਲੜਦੇ ਨੇ, ਹੈਂ, ਲੜਦੇ ਨੇ। ਹਾਂ, ਜੇ ਆਪਾਂ ਨੂੰ ਉਹਨਾਂ ਦੀ ਕੋਈ ਗੱਲ ਤੇ ਇਤਰਾਜ਼ ਹੈ, ਆਪਾਂ ਬੋਲ ਕੇ ਨਹੀਂ ਉਹਨਾਂ ਦਾ ਕੁਝ ਵਿਗਾੜ ਸਕਦੇ, ਐਂ ਬੈਂਚ ਤੇ ਮਾਰਨਾ ਪੈਂਦਾ ਹੈ।
ਹਾਂ।
ਲੈ ਕਾਹਨੂੰ ਬੈਂਚ, ਮੈਂ ਤਾਂ ਉਹਦੇ ਹਲਕ 'ਚ ਗੁੱਠਾ ਦੇ ਦੂੰ।
ਹਾਂ, ਤੇਰੀ ਮਾਂ ਦੀ ਤੇਰੀ ਦੀ ਕਹੀ ਜਿਹਾ ਗੱਲਾਂ ਕਰਦੀ ਐ।
ਫੇ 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 ਐ ਮੈਂ ਹੱਥ ਬਣਾਉਣੇ ਆਪਣੇ ਬੈਂਚਾਂ ਤੇ ਮਾਰ ਮਾਰ, ਮੈਂ ਤਾਂ
ਹੋਰ ਤੂੰ ਹੋਰ ਹੋਰ ਤੂੰ ਕਿਵੇਂ ਲੜੇਂਗੀ, ਕਿਵੇਂ ਲੜੇਂਗੀ ਤੂੰ?
ਮੈਂ ਲੜੂੰਗੀ ਵੀ ਤੇਰੇ ਭਰਾ ਭਤੀਜੇ ਮਰ ਜਾਣ, ਮੇਰਾ ਤਾਂ ਪੱਲਾ ਹੀ ਆ।
ਫਟੇ ਤੇਰੇ ਮੇਰੇ ਸਾਲੀ ਦੇ ਵੱਡੀ ਭੱਠਾ ਦੇ।
ਆਹ ਦੇ। ਹਾਂ। ਤੇ ਜੇ ਤੂੰ ਮਾੜਾ ਤੂੰ ਮਰੇ, ਜੇ ਮੈਂ ਮਾੜੀ ਆ ਤਾਂ ਤੂੰ ਨਹੀਂ ਤੂੰ ਮਰੇ।
ਫੜ
ਓਏ ਇਹ ਤਾਂ ਮੇਰੇ ਸਾਲੀ ਦੀ ਰੂੜੀਆਂ 'ਚ ਲੜਨ ਵਾਲੀ ਐ ਇਹ ਵਿਧਾਨ।
ਹਾਂ।